ਯਾਰ ਬਾਈ ਸਾਰੇ ਦੋਸਤਾਂ ਨੂੰ, ਬਾਈ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਮਿਸਤਰੀ Bhola khan bareta workshop ਤੋਂ, ਤੇ ਜਿੱਥੇ ਕਹੀਆਂ, ਕੁਹਾੜੇ, ਦਾਤੀਆਂ, ਆਪਣਾ ਖੇਤੀਬਾੜੀ ਦੇ ਸਾਰੇ ਸੰਦ, ਤਕਰੀਬਨ ਸਾਰੇ ਸੰਦ ਹੀ ਤਿਆਰ ਕਰੇ ਜਾਂਦੇ ਨੇ। ਬਹੁਤ ਸੋਹਣਾ ਕੰਮ ਹੈ ਬਾਈ ਹੋਰਾਂ ਦਾ। ਬਾਈ ਰਾਜੂ ਆਪਣਾ ਮਿੱਤਰ, ਬੰਟੀ ਆਪਣਾ ਭਰਾ, ਇਹਨਾਂ ਦਾ ਕੰਮ ਹੈ ਇਹ। ਤੁਹਾਨੂੰ ਸਭ ਤੋਂ ਪਹਿਲਾਂ ਕਹੀ ਦਾ ਬਾਹਾਂ ਪਾ ਕੇ ਦਿਖਾਉਂਦੇ ਹਾਂ। ਨਾਲੇ ਮਸ਼ੀਨ ਲਾਈ ਹੈ ਬਾਈ ਹੋਰਾਂ ਨੇ ਨਵੀਂ, ਤੇ ਪ੍ਰੈਸ਼ਰ ਨਾਲ ਕਹੀ ਦਾ ਬਾਹਾਂ ਪਾਉਂਦੇ ਨੇ ਬਾਈ ਹੋਰ, ਮੁੜ ਕੇ ਇਹ ਬਾਹਾਂ ਨਿਕਲਦਾ ਨਹੀਂ। ਆਹ ਦੇਖੋ,
ਇੱਧਰ ਹੋਰ ਪਾਵਾਂ।
ਬਰੇਟਾ ਮੰਡੀ ਦੇ ਵਿੱਚ ਸਿਰਫ ਇੱਕੋ ਮਸ਼ੀਨ ਹੈ ਬਾਈ ਹੋਰਾਂ ਲਵੇ।
ਭੋਲੇ ਖਾਨ।
ਆਹ ਦੇਖੋ, ਕੋਈ ਰੰਦਾ ਨਹੀਂ, ਹੋਰ ਨਹੀਂ, ਐਂ ਪ੍ਰੈਸ਼ਰ ਨਾਲ ਹੀ ਬਾਹਾਂ ਪਾਇਆ ਜਾਂਦਾ, ਮੁੜ ਕੇ ਬਾਹਾਂ ਨਿਕਲਣ ਦੀ ਪੂਰੀ ਜ਼ਿੰਮੇਵਾਰੀ ਹੈ ਵੀ ਹਿੱਲੂਗਾ ਨਹੀਂ। ਆਹ ਦੇਖੋ, ਪ੍ਰੈਸ਼ਰ ਨਾਲ ਇਹ ਬਾਹਾਂ ਪਾਉਂਦੇ ਨੇ ਬਾਈ ਹੋਰ ਤੇ ਸਾਰੀ।
ਇਹ ਪੱਕੀ ਛੁਰੀ ਵਾਲੀ ਕਹੀ ਹੈ ਜੀ, ਸਟੀਲ ਦੀ ਕਹੀ ਹੈ।
ਠੀਕ ਹੈ ਬਾਈ।
ਜਮਾ ਬਿਲਕੁਲ ਪੱਕਾ ਬਲੇਡ ਲੱਗਾ ਹੈ, ਚਾਹੇ ਲੋਹਾ ਵੱਢੀ ਜਾਓ, ਦੰਦਾ ਨਹੀਂ ਇਹਦੇ ਵਿੱਚ ਪਊਗਾ। ਲੋਹਾ ਹੀ ਵੱਢ ਕੇ ਦਿਖਾ ਦੇਣਾ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਬਾਈ, ਦਿਖਾਈ ਮਾੜਾ ਜਿਹਾ ਬਾਈ।
ਆਹ ਇਹਦੇ ਤੋਂ ਲੱਗਣਾ ਆਹ ਦੇਖੋ ਜੀ, ਇਹ ਲੋਹਾ ਗਾ,
ਆਹ ਦੇਖੋ ਬਾਈ,
ਇਹਦੇ ਵਿੱਚ ਕੋਈ ਦੰਦਾ ਨਹੀਂ ਪਿਆ ਹੈਗਾ, ਇਹ ਪੱਕਾ ਬਲੇਡ ਆ ਤੇ ਇਹਦੇ ਵਿੱਚ ਦੰਦਾ ਪਿਆ।
ਇਹਦੇ ਵਿੱਚ ਕੋਈ ਦੰਦਾ ਨਹੀਂ ਪਿਆ ਕਹੀ ਦੇ ਵਿੱਚ। ਇੱਧਰ ਆਹ ਦੇਖੋ ਦੰਦੇ ਪਾਤੇ। ਠੀਕ ਹੈ ਬਾਈ। ਬਾਈ ਹੋਰਾਂ ਦਾ ਬਹੁਤ ਵਧੀਆ ਕੰਮ ਹੈ, ਕੁੱਲ ਸੰਦ ਮਿਲਦਾ ਹੈ ਖੇਤੀਬਾੜੀ ਦਾ, ਤਕਰੀਬਨ ਸਾਰੇ ਤਰ੍ਹਾਂ ਦੇ। ਜਿਵੇਂ ਆਹ ਜਿੰਦਰੇ ਨੇ ਬਾਈ ਹੋਰਾਂ ਨੇ ਵੀ ਬਹੁਤ ਸੋਹਣੇ।
ਇਹ ਟਾਹਲੀ ਦੀ ਫੱਟੀ ਵਾਲਾ ਜਿੰਦਰਾ, ਟਾਹਲੀ ਦੀ ਫੱਟੀ ਹੈ,
ਅੱਛਾ, ਟਾਹਲੀ ਦੀ ਫੱਟੀ ਦੇ ਬਾਈ।
ਪੱਕੀ ਛੁਰੀ ਲੱਗੀ ਹੋਈ ਹੈ, ਪੱਕਾ ਬਲੇਡ ਲੱਗਿਆ ਕਹੀ ਵਾਲਾ।
ਠੀਕ ਹੈ ਬਾਈ।
ਇਹ ਦੰਦੇ ਵਾਲਾ ਜਿੰਦਰਾ ਵੀ ਮਿਲ ਜੂਗਾ, ਬਿਨਾਂ ਦੰਦੇ ਵਾਲਾ ਵੀ ਮਿਲ ਜੂਗਾ, ਜਿਹੋ ਜਿਹਾ ਮਰਜ਼ੀ ਲੈ।
ਠੀਕ ਹੈ ਬਾਈ। ਅੱਛਾ, ਦੰਦਿਆਂ ਵਾਲਾ ਵੀ ਹੈ, ਬਿਨਾਂ ਦੰਦਿਆਂ ਦਾ ਵੀ ਹੈ।
ਬਿਨਾਂ ਦੰਦੇ ਵਾਲਾ ਵੀ ਬਲੇਡ ਵਾਲਾ। ਆਹ ਕਸੋਲਾ ਕੱਢੀ, ਕਸੋਲਾ ਦਿਖਾਈ ਸਟੀਲ ਦਾ ਨਰੇਗਾ ਵਾਲਾ ਦਿਖਾ ਦੇ।
ਠੀਕ ਹੈ।
ਇਹ ਸਟੀਲ ਦਾ ਕਸੋਲਾ ਹੈ ਬਈ, ਨਰੇਗਾ ਵਾਲਾ।
ਠੀਕ ਹੈ ਬਾਈ।
ਇਹ ਨਰੇਗਾ 'ਚ ਵੀ ਵਰਤਿਆ ਜਾਂਦਾ ਹੈ ਤੇ ਛੋਟੀ ਕਹੀ ਦੇ ਵਿੱਚ ਵੀ ਵਰਤਿਆ ਜਾਂਦਾ।
ਠੀਕ ਹੈ ਬਾਈ।
ਪੂਰੀ ਸਾਰਿਆਂ ਦੇ ਮੂਹਰੇ ਇੱਕੋ ਨਾਂ ਦੀ ਲੱਗੀ ਰਹੀ, ਸਟੀਲ ਦੀ ਲੱਗੀ।
ਠੀਕ ਹੈ ਬਾਈ।
ਸਾਰੇ ਤਰ੍ਹਾਂ ਦੇ ਕਸੋਲੇ ਨੇ, ਲੋਹੇ ਦਾ ਵੀ, ਸਟੀਲ ਦਾ ਵੀ, ਜਿਹੜੀ ਕਿਸਾਨੀ ਸੰਦ ਹੈ ਸਾਰੀ ਚੀਜ਼ ਸਾਡੇ ਤੋਂ ਮਿਲਦੀ।
ਠੀਕ ਹੈ ਬਾਈ। ਬਾਈ ਹੋਰਾਂ ਨੇ ਬਾਈ ਸਾਰਾ ਕੰਮ ਆਪਦਾ ਹੈ।
ਇਹ ਖੁਰਪਾ ਹੈਗਾ ਜੀ, ਸਬਜ਼ੀ ਗੁੱਡਣ ਵਾਸਤੇ, ਮਿਰਚਾਂ ਗੁੱਡਣ ਵਾਸਤੇ, ਕੋਈ ਵੀ ਕੈਰੀ ਵਗੈਰਾ ਗੁੱਡਣੀ ਹੈ, ਸਟੀਲ ਦਾ ਖੁਰਪਾ ਹੈ, ਵਧੀਆ ਲੱਕੜ ਦਾ ਬਾਹਾਂ ਹੈ ਜੀ, ਟਾਹਲੀ ਦਾ ਬਾਹਾਂ ਹੈਗਾ।
ਠੀਕ ਹੈ ਜੀ।
ਤੇ ਆਪ ਤਿਆਰ ਕਰਦੇ ਆ ਸਾਰਾ ਸਮਾਨ, ਉਹ ਮੁੰਡੇ ਲੱਗ ਰਹੇ ਨੇ ਤਿਆਰ ਕਰਨ ਤੇ ਉਹਨਾਂ ਨੂੰ ਦਿਖਾ ਕੇ।
ਆਹ ਦੇਖੋ ਬਾਈ, ਕਹਿੰਦਾ ਆਹ ਦੁਕਾਨ ਤੇ ਬਾਈ ਸਾਰਾ ਕੰਮ ਬਾਈ ਹੋਰ ਹੱਥੀਂ ਤਿਆਰ ਕਰਦੇ ਨੇ, ਕੋਈ ਵੀ ਸਮਾਨ ਉਰੇ ਬਾਹਰੋਂ ਨਹੀਂ ਮੰਗਾਇਆ ਜਾਂਦਾ। ਆਹ ਦੇਖੋ, ਇਹਨਾਂ ਦਾ ਆਪਦੀ ਸਿਸਟਮ ਹੈ ਸਾਰਾ, ਮਸ਼ੀਨਾਂ ਮਸ਼ੂਨਾਂ, ਕਹੀਆਂ, ਕੁਹਾੜੇ ਸਭ ਉਰੇ ਆਪ ਬਣਾਉਂਦੇ ਨੇ ਬਾਈ ਹੋਰ।
ਕਿਸਾਨਾਂ ਦੀ ਜਿਹੜੀ ਮਰਜ਼ੀ ਚੀਜ਼ ਲੈ ਲਓ।
ਜੋ ਵੀ ਆਪਣੇ ਖੇਤੀਬਾੜੀ ਦੇ ਕੰਮ 'ਚ ਜਿੰਨੇ ਵੀ ਤਰ੍ਹਾਂ ਦੇ ਸੰਦ ਵਰਤੇ ਜਾਂਦੇ ਨੇ, ਇਹ ਦੁਕਾਨ ਤੋਂ ਸਾਰੇ ਮਿਲਦੇ ਨੇ ਬਾਈ। ਕਹੀ, ਕੁਹਾੜਾ ਹੋ ਗਿਆ, ਫੌੜਾ ਹੋ ਗਿਆ, ਗੋਹਾ ਡੇਗਣ ਵਾਲੀਆਂ ਰੇਹੜੀਆਂ ਹੋ ਗਈਆਂ, ਪੱਠੇ ਤੇ ਕੰਮ ਆਉਣ ਵਾਲੀਆਂ ਰੇਹੜੀਆਂ ਹੋ ਗਈਆਂ, ਤੇ ਹੋਰ ਤਕਰੀਬਨ ਯਾਰ ਅੱਜ ਜਿਵੇਂ ਜਿੰਦਰੇ ਹੋ ਗਏ ਵੱਟਾਂ ਵਾਲੇ ਤੇ ਮੰਜੇ ਹੋ ਗਏ, ਜਿਵੇਂ ਹਰ ਇੱਕ ਤਰ੍ਹਾਂ ਦੇ।
ਉਹ ਬਾਈ ਕਹੀਆਂ ਲੈਣ ਆਏ ਨੇ ਸਪੈਸ਼ਲ, ਉਹਨਾਂ ਦੀ ਗੱਲ ਕਰਾ ਮਾੜੀ ਵੀ ਸਪੈਸ਼ਲ ਆਏ ਕਹਿੰਦੇ ਵਧੀਆ ਕਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆ ਉਰੇ ਆ ਦੇਖੋ, ਆ ਬਾਈ ਹੋਰ ਬਣਾਉਣ ਲੱਗੇ ਨੇ ਕਹੀਆਂ ਬਾਈ। ਇਹ ਦੁਕਾਨ ਤੇ ਸਾਰਾ ਸਮਾਨ ਆਪ ਤਿਆਰ ਕਰਿਆ ਜਾਂਦਾ ਹੱਥੀਂ ਬਾਈ। ਉਰੋਂ ਬਾਹਰ ਜਾਂਦਾ ਸਮਾਨ, ਉਰੋਂ ਬਹੁਤ ਸ਼ਹਿਰਾਂ ਨੂੰ ਸਪਲਾਈ ਕਰਿਆ ਜਾਂਦਾ ਇਹ ਕਹੀਆਂ ਕੁਹਾੜਿਆਂ ਦਾ ਸਮਾਨ। ਤੇ ਆ ਬਾਈ ਹੋਰ ਆਏ ਹੋਏ ਨੇ ਕਹੀਆਂ ਲੈਣ, ਤੁਹਾਡੀ ਗੱਲ ਵੀ ਕਰਾਉਣੇ ਆ ਭਰਾ ਹੋਰ ਨਾਲ।
ਸਪੈਸ਼ਲ ਬਾਈ ਆਏ ਨੇ ਉਹਨਾਂ ਦਾ।
ਆ ਬਾਈ ਆਇਆ ਬਾਈ, ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਬਾਈ?
ਕਿਹੜਾ ਪਿੰਡ ਹੈ ਬਾਈ?
ਨਿੱਕੂਆਣਾ ਵੀਰੇ।
ਅੱਛਾ, ਆਉਂਦੇ ਰਹਿੰਦੇ ਹੋ ਬਾਈ ਪਹਿਲਾਂ ਵੀ ਸਮਾਨ ਲੈਣ?
ਹਾਂ ਵੀਰੇ, ਪਹਿਲਾਂ ਵੀ ਇੱਥੋਂ ਜਿੰਦਾ ਲੈ ਕੇ ਗਏ ਸੀ, ਬਾਕੀ ਹੁਣ ਕਹੀਆਂ ਕੁਈਆਂ ਲੈਣ ਆਏ ਵੀਰੇ।
ਅੱਛਾ, ਕਿਹੜਾ ਪਿੰਡ ਹੈ ਬਾਈ ਤੁਹਾਡਾ?
ਨਿੱਕੂਆਣਾ ਵੀਰੇ।
ਇਹ ਕਿੱਥੇ ਹੈ ਬਾਈ?
ਇਹ ਆਪਣਾ ਮਹਿਮੜੇ ਦੇ ਨਾਲ ਰਤੀ ਆ। ਹਾਂਜੀ
ਅੱਛਾ, ਉੱਥੋਂ ਆਏ ਹੋਏ ਹੋ, ਠੀਕ ਹੈ। ਵਧੀਆ ਸੰਦ ਹੁੰਦੇ ਨੇ ਬਾਈ?
ਬਾਈ, ਬਹੁਤ ਵਧੀਆ ਇੱਥੇ ਆਈਦਾ।
ਠੀਕ ਹੈ। ਕੀ ਲੈਣ ਆਏ ਹੋ ਅੱਜ?
ਕਹੀਆਂ ਲੈ ਕੇ ਚੱਲੇ ਵੀਰੇ, ਇਹੀ ਤਾਂ ਆਪਾਂ ਜਿੰਦਰੇ ਰਿਪੇਅਰ ਕਰਾਉਣ ਆਏ ਆ।
ਅੱਛਾ, ਜਿੰਦਰੇ ਦੀ ਰਿਪੇਅਰ। ਪਹਿਲਾਂ ਜਿੰਦਰਾ ਉਰੋਂ ਲੈ ਕੇ ਗਏ ਸੀਗੇ?
ਇਹ ਬਾਹਲਾ ਚਿਰ ਦਾ, 5-7 ਸਾਲ ਹੋ ਗਏ ਖੜੇ।
ਠੀਕ ਹੈ, ਉਰੀ ਲੈ ਕੇ ਜਾਂਦੇ ਹੋ।
ਹੂੰ ਹੂੰ।
ਠੀਕ ਹੈ ਬਾਈ। ਬਾਈ ਬਹੁਤ ਵਧੀਆ, ਦਿਆ ਕਰੋ ਬਾਈ ਹੋਰਾਂ ਨੂੰ ਮੌਕਾ, ਬਹੁਤ ਵਧੀਆ ਸੰਦ ਨੇ ਬਾਈ ਹੋਰਾਂ ਲਵੇ, ਕੋਈ ਲਾਂਭੇ ਵਾਲੀ ਗੱਲ ਨਹੀਂ, ਗਰੰਟੀ ਵਾਲਾ ਸਾਰਾ ਸਮਾਨ ਬਾਈ ਹੋਰਾਂ ਲਵੇ। ਪੁਰਾਣੇ ਮਿਸਤਰੀ ਨੇ, ਪੁਰਾਣੀ ਦੁਕਾਨ ਹੈ।
ਉਹ ਵੱਡੀ ਦਾਤੀ ਦਾ ਖਾਲੀ ਨਿਸ਼ਾਨੀ ਹੈਗਾ ਤੇ ਵੱਡੀ ਦਾਤੀ ਦੁਕਾਨ ਦੀ ਨਿਸ਼ਾਨੀ।
ਕੀ? ਅੱਛਾ, ਠੀਕ ਹੈ, ਠੀਕ ਹੈ। ਆਹ ਦੁਕਾਨ ਦੇ ਮੂਹਰੇ ਕਹਿੰਦਾ ਬਾਈ ਇਹਨਾਂ ਦੀ ਨਿਸ਼ਾਨੀ ਹੈ, ਆਹ ਵੱਡੀ ਆਹ ਦਾਤੀ ਟੰਗੀ ਪਈ ਹੁੰਦੀ ਹੈ ਇਹਨਾਂ ਦੀ ਦੁਕਾਨ ਦੇ ਅੱਗੇ। ਬਾਕੀ ਨੰਬਰ ਬੋਲਾਂਗੇ ਤੁਹਾਡਾ। ਰਾਜੂ, ਕੀ ਨੰਬਰ ਹੈ?
ਨੰਬਰ ਉਹ ਕਰ ਲਿਖ ਦਿਓ।
ਹਾਂ, ਨੰਬਰ ਉੱਤੇ ਲਿਖ ਕੇ ਪਾ ਦਾਂਗੇ, ਠੀਕ ਹੈ। ਆਹ ਦਾਤੀ ਟੰਗੀ ਪਈ ਹੁੰਦੀ ਹੈ, HDFC bank ਲੰਘ ਕੇ ਥੋੜਾ ਜਿਹਾ ਅੱਗੇ ਦੁਕਾਨ ਹੈ ਬਾਈ ਇਹ।
ਕੈਂਚੀਆਂ ਵਾਲੀ ਦਾ।
ਆਹ ਸੱਬਲਾਂ ਵਗੈਰਾ ਸਾਡੇ ਕੋਲ ਸਾਰਾ ਕੁਛ।
ਆਹ ਸੱਬਲਾਂ ਵਗੈਰਾ ਬਾਈ, ਤਕਰੀਬਨ ਯਾਰ ਸਾਰੇ ਆਪਣੇ ਘਰੇਲੂ ਵਰਤਣ ਵਾਲੇ ਹਰ ਇੱਕ ਤਰ੍ਹਾਂ ਦਾ ਸੰਦ ਹੈ ਇਹ ਦੁਕਾਨ ਤੇ। ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ।